ਸਤਿ ਸ਼੍ਰੀ ਅਕਾਲ। ਅੱਜ ਇੱਕ ਖੂਬਸੂਰਤ ਕਿਤਾਬ ਨਾਲ ਤੁਹਾਨੂੰ ਮਿਲਾਉਣੇ ਆ। ਹੁਣੇ ਹੁਣੇ ਛਪ ਕੇ ਆਈ ਆ, ਬਹੁਤ ਸਮੇਂ ਤੋਂ ਉਡੀਕ ਵੀ ਸੀ ਤੇ ਉਹਨਾਂ ਦੀ ਪਹਿਲਾਂ ਵੀ ਕਿਤਾਬ ਆਈ ਹੋਈ ਹੈ ਵੈਸੇ ਤਾਂ। ਨਾਜ਼ਮ ਹਿਕਮਤ ਲੇਖਕ ਹੈ। ਉਹਨਾਂ ਦੀ ਕਿਤਾਬ ਇੱਕ ਛੋਟੀ ਜਿਹੀ ਸੀ, ਪਹਿਲਾਂ ਛਾਪੀ ਸੀ, ਜਿਹੜੀਆਂ ਉਹਨਾਂ ਦੀ ਕਵਿਤਾਵਾਂ ਸੀਗੀਆਂ, ਬਹੁਤ ਖੂਬਸੂਰਤ ਕਵਿਤਾਵਾਂ। ਤੇ ਜਿਹੜੀ ਕਿਤਾਬ ਹੁਣ ਆਈ ਹੈ, ਮੇਰੇ ਹੱਥ ਦੇ ਵਿੱਚ ਆ, ਇਹ ਹੈ ਮੰਜ਼ਰਨਾਮਾ। ਨਾਜ਼ਮ ਹਿਕਮਤ ਲੇਖਕ ਨੇ। ਤੇ ਇਹ ਕਿਤਾਬ ਤੁਸੀਂ ਕਮਾਲ ਮੰਨੋਗੇ ਕਿ ਸਿਰਫ ਇੱਕ ਹੀ ਕਵਿਤਾ ਔਰ 15,000 ਲਾਈਨਾਂ ਦੀ ਇੱਕ ਕਵਿਤਾ। ਇਹ ਦੇਖੋ ਤੁਸੀਂ, ਐਡੀ ਮੋਟੀ ਕਿਤਾਬ ਆ। ਤੇ ਜਿਹੜੇ ਕਵਿਤਾਵਾਂ ਪੜ੍ਹਨ ਦੇ ਸ਼ੌਕੀਨ ਆ ਨਾ, ਜਿਨ੍ਹਾਂ ਨੂੰ ਕਵਿਤਾ ਪੜ੍ਹਨੀ ਚੰਗੀ ਲੱਗਦੀ ਆ ਤੇ ਚੰਗੀ ਕਵਿਤਾ ਪੜ੍ਹਨਾ ਚਾਹੁੰਦੇ ਨੇ ਤੇ ਕਵਿਤਾ ਦੇ ਵਿੱਚ ਮਤਲਬ ਮਗਨ ਹੋਣਾ ਚਾਹੁੰਦੇ ਨੇ, ਉਹਦੇ ਲਈ ਇਹ ਮਤਲਬ ਇੱਕ ਤਰ੍ਹਾਂ ਦਾ ਵਰਦਾਨ ਹੀ ਆ। ਤੇ ਮੈਂ ਤੁਹਾਨੂੰ ਲਾਈਨਾਂ ਸੁਣਾਉਣਾ ਥੋੜ੍ਹੀਆਂ ਜਿਹੀਆਂ ਪੜ੍ਹ ਕੇ, ਮਤਲਬ ਕਮਾਲ ਦਾ ਇਹਦੀ ਆ ਜਿਹੜੀ ਦਿਖਾਉਣ ਦਾ ਤਰੀਕਾ ਕਵਿਤਾ ਨੂੰ, ਹੈ ਨਾ, ਦ੍ਰਿਸ਼ ਨੂੰ। ਤਾਂ ਇਹ ਇੱਕ ਹਿਸਾਬ ਦਾ ਮਤਲਬ ਕਹਾਣੀ ਚੱਲਦੀ ਆ ਨਾ ਕਵਿਤਾ ਦੇ ਵਿੱਚ ਹੀ, ਪਰ ਇੰਨੀ ਸੌਖੀ ਹੈ ਕਿ ਸਮਝ ਬਹੁਤ ਆਉਂਦੀ ਹੈ। ਸ਼ੁਰੂ ਕਰਦਾ। ਹੈਦਰ ਪਾਸ਼ਾ ਦੇ ਸਟੇਸ਼ਨ ਉੱਤੇ 1941 ਦੀ ਬਹਾਰ 'ਚ ਦੁਪਹਿਰ 3 ਵਜੇ, ਪੌੜੀਆਂ ਉੱਤੇ ਧੁੱਪ, ਥਕੇਵਾਂ ਤੇ ਹਲਚਲ। ਇੱਕ ਬੰਦਾ ਪੌੜੀਆਂ ਤੇ ਰੁਕਦਾ ਹੈ, ਕੁਝ ਸੋਚਦਾ। ਜ਼ਈਫ਼, ਡਰਿਆ, ਲੰਮਾ ਤਿੱਖਾ ਨੱਕ, ਗੱਲ੍ਹਾਂ ਉੱਤੇ ਚੇਚਕ ਦੇ ਦਾਗ। ਪੌੜੀਆਂ ਉਤਲਾ ਬੰਦਾ, ਉਸਤਾਦ ਗਾਲਿਬ। ਅਜੀਬ ਗੱਲਾਂ ਸੋਚਣ ਲਈ ਮਸ਼ਹੂਰ ਹੈ। ਕਾਸ਼ ਮੈਂ ਕਾਗਜ਼ੀ ਹਲਵਾ ਖਾਵਾਂ ਹਰ ਰੋਜ਼, ਉਹਨੇ ਸੋਚਿਆ 5 ਵਰ੍ਹਿਆਂ ਦੀ ਉਮਰੇ। ਕਾਸ਼ ਮੈਂ ਸਕੂਲ ਜਾਵਾਂ, ਉਹਨੇ ਸੋਚਿਆ 10 ਵਰ੍ਹਿਆਂ ਦੀ ਉਮਰੇ। ਕਾਸ਼ ਮੈਂ ਅੱਬੂ ਦੀ ਚਾਕੂਆਂ ਵਾਲੀ ਦੁਕਾਨ ਸ਼ਾਮ ਦੀ ਅਜ਼ਾਨ ਤੋਂ ਪਹਿਲਾਂ ਛੱਡ ਸਕਿਆ ਕਰਾਂ, ਉਸ ਨੇ ਸੋਚਿਆ 11 ਵਰ੍ਹਿਆਂ ਦੀ ਉਮਰੇ। ਮਤਲਬ ਉਮਰੇ ਆ, 5 ਵਰ੍ਹਿਆਂ ਦੀ ਉਮਰ 'ਚ ਉਹ ਹਲਵਾ ਖਾਣ ਬਾਰੇ ਸੋਚਦਾ, 10 ਵਰ੍ਹਿਆਂ ਦੀ ਉਮਰ 'ਚ ਉਹ ਸਕੂਲ ਜਾਣ ਬਾਰੇ, ਤੇ 11 ਵਰ੍ਹਿਆਂ ਦੀ ਉਮਰ ਦੇ ਵਿੱਚ ਉਹ ਸੋਚਦਾ ਵੀ ਉਹ ਜਿਹੜੀ ਉਹਦੇ ਬਾਪੂ ਦੀ ਦੁਕਾਨ ਸੀਗੀ ਚਾਕੂਆਂ ਵਾਲੀ, ਉਹ ਅਜ਼ਾਨ ਤੋਂ ਪਹਿਲਾਂ ਵੀ ਮੈਂ ਛੱਡ ਜਾਂਦਾ ਤਾਂ ਕਾਸ਼, ਕਾਸ਼ ਮੇਰੇ ਕੋਲ ਪੀਲੇ ਬੂਟ ਹੁੰਦੇ, ਕਹਿੰਦਾ, ਤਾਂ ਜੋ ਕੁੜੀਆਂ ਮੇਰੇ ਵੱਲ ਝਾਕਣ, ਉਹਨੇ ਸੋਚਿਆ 15 ਵਰ੍ਹਿਆਂ ਦੀ ਉਮਰ। ਅੱਬੂ ਨੇ ਕਿਉਂ ਬੰਦ ਕਰ ਦਿੱਤੀ ਆਪਣੀ ਦੁਕਾਨ? ਤੇ ਕਾਰਖਾਨਾ ਤਾਂ ਲੱਗਦਾ ਹੀ ਨਹੀਂ ਉਹਦੀ ਦੁਕਾਨ ਜਿਹਾ, ਉਹਨੇ ਸੋਚਿਆ 16 ਵਰ੍ਹਿਆਂ ਦੀ ਉਮਰੇ। ਮੇਰੀ ਦਾੜ੍ਹੀ ਵਧੂ, ਉਹਨੇ ਸੋਚਿਆ 20 ਵਰ੍ਹਿਆਂ ਦੀ ਉਮਰੇ। ਅੱਬੂ 50 'ਚ ਮਰ ਗਿਆ, ਮੈਂ ਵੀ ਇੰਨੀ ਛੇਤੀ ਮਰ ਜੂੰ, ਉਹਨੇ ਸੋਚਿਆ ਜਦੋਂ ਉਹ 21 ਦਾ ਸੀ। ਜੇ ਮੈਂ ਬੇਰੁਜ਼ਗਾਰ ਹੋ ਗਿਆ, ਉਹਨੇ ਸੋਚਿਆ 22 ਵਰ੍ਹਿਆਂ ਦੀ ਉਮਰੇ। ਜੇ ਮੈਂ ਬੇਰੁਜ਼ਗਾਰ ਹੋ ਗਿਆ, ਉਹਨੇ ਸੋਚਿਆ 23 ਵਰ੍ਹਿਆਂ ਦੀ ਉਮਰੇ। ਜੇ ਮੈਂ ਬੇਰੁਜ਼ਗਾਰ ਹੋ ਗਿਆ, ਉਹਨੇ ਸੋਚਿਆ 24 ਵਰ੍ਹਿਆਂ ਦੀ ਉਮਰੇ। ਤੇ ਸਮੇਂ-ਸਮੇਂ ਬੇਰੁਜ਼ਗਾਰ ਹੋਇਆ, ਉਹ ਸੋਚੀ ਗਿਆ 50 ਵਰ੍ਹਿਆਂ ਦੀ ਉਮਰੇ ਤੱਕ। ਜੇ ਮੈਂ ਬੇਰੁਜ਼ਗਾਰ ਹੋ ਗਿਆ, 51 ਵਰ੍ਹਿਆਂ ਦੀ ਉਮਰੇ ਮੈਂ ਬੁੱਢਾ ਹੋ ਗਿਆ, ਉਸ ਆਖਿਆ, ਮੈਂ ਇੱਕ ਵਰ੍ਹਾ ਵੱਧ ਜਿਉਇਆ ਅੱਬੂ ਨਾਲੋਂ। ਹੁਣ ਉਹ 52 ਵਰ੍ਹਿਆਂ ਦਾ ਹੈ, ਬੇਰੁਜ਼ਗਾਰ ਹੈ। ਹੁਣ ਪੌੜੀਆਂ ਤੇ ਖੜ੍ਹਾ ਉਹ ਗੁਆਚਿਆ ਹੈ ਸਭ ਤੋਂ ਅਜੀਬ ਖਿਆਲ ਵਿੱਚ, ਮੈਂ ਕਦੋਂ ਮਰੂੰਗਾ? ਮੇਰੇ ਉੱਤੇ ਰਜ਼ਾਈ ਹੋਊਗੀ ਮਰਨ ਵੇਲੇ? ਉਹ ਸੋਚ ਰਿਹਾ ਹੈ। ਉਹਦਾ ਨੱਕ ਲੰਮਾ ਤੇ ਤਿੱਖਾ, ਉਹਦੀਆਂ ਗੱਲ੍ਹਾਂ ਤੇ ਚੇਚਕ ਦੇ ਦਾਗ।
ਐਵੇਂ ਇਹ ਸ਼ੁਰੂ ਹੁੰਦੀ ਹੈ। ਸੋ ਇਹ ਕਿਤਾਬ ਹੈ ਜੀ, ਇਹਦਾ ਰੇਟ, ਇਹਦੀ ਜਿਹੜੀ ਬਣਾਈ ਆ, ਬੁਣਾਈ ਆ, ਬਹੁਤ ਹੀ ਖੂਬਸੂਰਤ ਹੋਈ ਆ, ਉਹਦੇ ਮੁਤਾਬਕ ਇਹਦਾ ਰੇਟ 999 ਰੱਖਿਆ ਗਿਆ। ਪਰ ਤੁਹਾਨੂੰ ਜੇ ਤੁਸੀਂ ਚਾਹੁੰਦੇ ਹੋ ਵੀ ਕਵਿਤਾਵਾਂ ਪੜ੍ਹਨ ਵਾਲੇ ਦੋਸਤ ਮਿੱਤਰ, ਤਾਂ ਉਹਨਾਂ ਨੂੰ ਆਪਾਂ ਹੋਰ ਸਸਤੀ ਕਰਕੇ ਇਹ ਕਿਤਾਬ ਦੇਵਾਂਗੇ। ਪੰਜਾਬੀ ਦੇ ਵਿੱਚ ਕਵਿਤਾਵਾਂ ਦੀ ਮੋਟੀ ਕਿਤਾਬ ਲੀਲਾ ਸੀ, ਤੇ ਮਤਲਬ ਲੀਲਾ ਤੋਂ ਬਾਅਦ ਇਹ ਕਿਤਾਬ ਆ ਜਿਹੜੀ ਲੀਲਾ ਵਾਂਗ ਹੀ ਖੂਬਸੂਰਤ ਹੈ ਇਹ ਵੀ, ਤੇ ਉਹ ਕਵਿਤਾਵਾਂ ਵੀ ਲੀਲਾ ਵਾਂਗ ਹੀ ਇਹਦੇ ਵਿੱਚ ਬਹੁਤ ਖੂਬਸੂਰਤ ਨੇ। ਉਹ ਗੱਲ ਵੱਖਰੀ ਹੈ ਕਿ ਕਵੀ ਦਾ ਇੱਕ ਵੱਖਰਾ ਵੱਖਰਾ ਸਿਰਜਣ ਪ੍ਰਕਿਰਿਆ ਹੁੰਦੀ ਹੈ, ਉਹ ਉਹਨਾਂ ਦੀ ਆਪਦੀਆਂ ਰਚਨਾਵਾਂ ਦਾ ਵੱਖਰਾ ਵੱਖਰਾਪਣ ਹੁੰਦਾ ਹੀ ਆ। ਸੋ ਇਹ ਵੀ ਕਵਿਤਾ ਦੀ ਬਹੁਤ ਖੂਬਸੂਰਤ ਕਿਤਾਬ ਹੈ ਤੇ ਅਰਸ਼ ਨੂੰ ਬਹੁਤ ਸਾਰੀਆਂ ਮੁਬਾਰਕਾਂ, ਕੱਥੋ ਪ੍ਰਕਾਸ਼ਨ ਨੂੰ ਬਹੁਤ ਸਾਰੀਆਂ ਮੁਬਾਰਕਾਂ। ਸਤਿ ਸ਼੍ਰੀ ਅਕਾਲ।